ਸੁਖ ਮੈਲ ਜਾਗੇ ਉਚ ਦੁਆਰੇ, ਤਮ ਵਸੈ ਭਗਤ ਪਿਆਰੇ। ਸਜਬ ਪ੍ਰਭ ਆਪਣੀ ਆਪਣੀ ਕੀਅਤ ਮਿੱਠੀ, ਵਿਰਲੇ ਕਾਹੂ ਨਿਤਰ ਡਿਠੀ। ਰਹਾਉ। ਗੀਤ ਨਾਦ ਖਾਰੇ ਸੰਗਾ, ਵਾ ਸੰਤ ਗ੍ਰਹਿ ਹਰ ਰੰਗਾ। ਤਹ ਮਾਨ ਮਰਨ ਨ ਜੀਵਨ ਸੁਖ ਨ ਹਰਖਾ, ਸਚ ਨਾਮ ਕੀ ਅੰਮ੍ਰਿਤ ਵਰਖਾ। ਗੁਜਰ ਕਰਾਏ ਅੰਮ੍ਰਿਤ ਜਾਨੀ, ਨਾਨਕ ਬੋਲੇ ਹਰ ਹਰ ਬਾਣੀ। ਸੋਹੀ ਮਹੱਲਾ ਪੰਜਵਾਂ। ਜਾ ਕੈ ਦਸ ਪਾਪ ਕੋਟ ਉਤਾਰੈ, ਪਿਠ ਸੰਜਹ ਭਵ ਤਾਰੈ। ਓਇ ਸਾਜਨ ਮੀਤ ਪਿਆਰੇ, ਜਸ ਹਰ ਨਾਮ ਚਿਤਾਰੇ। ਰਹਾਉ। ਜਾ ਕੈ ਸ਼ਬਦ ਸੰਤ ਸੰਸਾਰੇ, ਜਾ ਕੀ ਟਾਲ ਜਮਦੂਤ ਬਿਦਾਰੇ। ਜਾ ਕੀ ਭੇਰ ਕੈ ਮਨ ਸੁਧਾਰੇ, ਜਾ ਕੈ ਸ਼ਬਦ ਮੁਖ ਉਜਗਾਰੇ। ਸਭ ਕੀ ਸੇਵਕ ਆਪ ਸਵਾਰੇ, ਸਰਨ ਨਾਨਕ ਤਨ ਸਦ ਬਲਿਹਾਰੇ।
ਬਹੁਤ ਬਹੁਤ ਜ਼ਿਆਦਾ ਹਵਾ ਨਾ ਆਵੇ ਹਨਾ ਹੈ ਬਈ।
ਜੀਵਤ ਪੇਖੇ ਜਿਨੇ ਹਰ ਹਰ ਧਿਆਇਆ, ਸਾਸਨ ਤਿਨੇ ਦਰਸ਼ਨ ਪਾਇਆ। ਰਹਾਉ। ਬਾਦਸ਼ਾਹ ਸਾਹਿਬ ਵਪਾਰੀ ਮਰਨਾ, ਜੋ ਦਿਸੇ ਸੋ ਕਰ ਲੈ ਗੜਨਾ। ਗੋੜੇ ਮੋਹਿ ਲਪਟ ਲਪਟਾਨਾ, ਛੋੜ ਚਲਿਆ ਤਾ ਫਲ ਪਛਤਾਨਾ। ਕਿਰਪਾ ਨਿਦਾਨ ਨਾਨਕ ਕੋ ਦਾਤ, ਨਾਮ ਤੇਰਾ ਜਪ ਦਿਨ ਰਾਤ। ਸੋਹੀ ਮਹੱਲਾ ਪੰਜਵਾਂ। ਘਟ ਘਟ ਅੰਤਰ ਤੁਮਹਿ ਬਸਾਰੇ, ਸਭਨਾ ਤੇਰਾ ਜਪੀ ਦਿਨ ਰਾਤ। ਸਮਗਰੀ ਸੁਤ ਤੁਮਾਰੇ, ਤੂੰ ਪ੍ਰੀਤਮ ਤੂੰ ਪ੍ਰਾਣ ਆਧਾਰੇ, ਤੂੰ ਹੀ ਪੇਖ ਪੇਖ ਮਨ ਬਿਗਸਾਰੇ। ਰਹਾਉ। ਅਨਕ ਜੋਨ ਭਰਮ ਪਰਮ ਬ੍ਰਹਮਾਕਾਰੇ, ਉੜ ਗਈ ਜਵਾਦ ਸੰਗਾਰੇ। ਅਗਮ ਗੋਚਰ ਅਲਖ ਅਪਾਰੇ, ਨਾਨਕ ਸਮਰੱਥ ਦੰਦੇ ਮਾਰੇ। ਸੋਹੀ ਮਹੱਲਾ ਪੰਜਵਾਂ। ਕਵਣ ਕਾਜ ਮਾਇਆ ਵਡਿਆਈ, ਜਗ ਵਿਸਤਰ ਬਾਰ ਨ ਗਾਈ। ਇਹ ਸਭਨਾ ਸੋ ਤੁਹਿ ਜਾਣੈ, ਅਜਿਤ ਬਿਵਸਤਰਾ ਮਹਿ ਲਪਟਾਨੈ। ਰਹਾਉ। ਮਹਾ ਮੋਹਿ ਓ ਗਵਾਰਾ, ਵੇਖਤ ਵੇਖਤ ਉਠ ਸੇ ਧਾਰਾ। ਊਚ ਦੇਵ ਜਤਾ ਕਾ ਦਰਬਾਰਾ, ਕਈ ਜੰਤ ਬਣੇ ਉਪਾਰਾ। ਦੁਸਰ ਹੋਆ ਨਾ ਕੋ ਹੋਏ, ਜਬ ਨਾਨਕ ਪ੍ਰਭ ਏਕੋ ਸੋਈ। ਸੋਹੀ ਮਹੱਲਾ ਪੰਜਵਾਂ। ਸਿਮਰ ਸਿਮਰਤਾ ਕੋ ਹਰ ਜੀਵਾ, ਚਰਨ ਕਮਲ ਤੇਰੇ ਤੋਇ ਤੋਇ ਪੀਵਾ। ਸੋ ਹਰ ਮੇਰਾ ਅੰਤਰਯਾਮੀ, ਭਗਤ ਜਨਾ ਕੈ ਸੰਗ ਸੁਆਮੀ। ਰਹਾਉ। ਸੁਣ ਸੁਣ ਅੰਮ੍ਰਿਤ ਨਾਮ ਧਿਆਵੈ, ਆਠ ਪਹਿਰ ਤੇਰੇ ਗੁਣ ਗਾਵੈ। ਪੇਖ ਪੇਖ ਲੀਲਾ ਮਨ ਆਨੰਦਾ, ਗੁਣ ਅਪਾਰ ਪ੍ਰਭ ਪਰਮਾਨੰਦਾ। ਜਾਗ ਸਿਮਰਨ ਕਿਛ ਨਾ ਭਉ ਨ ਵਿਆਪੈ, ਸਦਾ ਸਦਾ ਨਾਨਕ ਹਰ ਜਾਪੈ। ਸੋਹੀ ਮਹੱਲਾ ਪੰਜਵਾਂ। ਗੁਰ ਕੈ ਬਚਨ ਹਿਰਦੈ ਧਿਆਨ ਧਾਰੇ, ਰਸਨਾ ਜਾਪ ਜਪੋ ਬਨਵਾਰੀ। ਸਫਲ ਮੂਰਤ ਦਰਸ਼ਨ ਬਲਿਹਾਰੇ, ਚਰਨ ਕਮਲ ਮਨ ਪ੍ਰਾਨ ਆਧਾਰੀ। ਰਹਾਉ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੰਗਤ ਆਧਾਰੀ। ਕਾਮ ਕ੍ਰੋਧ ਲੋਭ ਮੋਹ ਜਾਰੀ, ਦ੍ਰਿੜ ਨਾਮ ਦਾਨ ਇਸਨਾਨ ਸੁਚਾਰੀ। ਕਹੋ ਨਾਨਕ ਇਹ ਦੱਤ ਬਜਾਰੀ, ਰਾਮ ਨਾਮ ਜਪ ਪਾਰ ਉਤਾਰੇ। ਸੋਹੀ ਮਹੱਲਾ ਪੰਜਵਾਂ।
ਲੋਭ ਮੋਹਿ ਮਗਨ ਅਪਰਾਧੀ, ਕਰਨ ਕਾਰ ਕੀ ਸੇਵਾ ਸਾਧੀ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਲਾਖ ਰਹੋ ਮੋਹਿ ਨਿਰਗੁਣ ਯਾਰੇ। ਰਹਾਉ। ਤੂੰ ਦਾਤਾ ਪ੍ਰਭ ਅੰਤਰਜਾਮੀ, ਕਾਚੀ ਦੇਹ ਮਨਖ ਅਭਿਮਾਨੀ। ਸਵਾਦ ਬਾਦ ਈਰਖ ਮਦ ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ। ਦੁਖ ਭੰਜਨ ਜਗ ਜੀਵਨ ਹਰਿ ਰਾਇਆ, ਸਗਲ ਤਿਆਗ ਨਾਨਕ ਸਰਨ ਆਇਆ। ਸੂਹੀ ਮਹੱਲਾ ਪੰਜਵਾਂ। ਪੇਖਤ ਚਾਖਤ ਕਹੇ ਅੰਧਾ, ਸੁਣੀਐ ਸੁਣੀਐ ਨਾਹੀ। ਨਿਕਟ ਵਸ ਕੋ ਜਾਣੈ ਦੂਰੇ, ਪਾਪੀ ਕਾ ਮਾਹੀ। ਸੋ ਕਿਛ ਕਰ ਜਿਤ ਛੁਟੈ ਪ੍ਰਾਨੀ, ਹਰ ਹਰ ਨਾਮ ਜਪੈ ਅੰਮ੍ਰਿਤ ਬਾਣੀ। ਰਹਾਉ। ਘੋਰ ਮਲ ਸਦਾ ਰੰਗ ਰਤਾ, ਸੰਗਤ ਮਾਰੇ ਕਛੁ ਨ ਜਾਤਾ। ਰਖ ਬਜਾਰੀ ਮਾਟੀ ਕਾ ਭਾਂਡਾ, ਅਤਕ ਜੀਲ ਮਿਲੈ ਜਮ ਡਾਂਡਾ। ਕਾਮ ਕ੍ਰੋਧ ਲੋਭ ਮੋਹਿ ਬਾਧਾ, ਮਹਾਂਗਤ ਮਹਿ ਨਿਕਟਤ ਜਾਤਾ। ਨਾਨਕ ਕੀ ਅਰਦਾਸ ਸੁਣੀਜੈ, ਡੋਬਤ ਬਾਹਣ ਪ੍ਰਭ ਮੇਰੇ ਲੀਜੈ। ਸੂਹੀ ਮਹੱਲਾ ਪੰਜਵਾਂ। ਜੀਵਤ ਮਰਹਿ ਬੁਝੈ ਪ੍ਰਭ ਸੋਏ, ਤਿਸ ਜਨ ਕਰਮ ਪ੍ਰਾਪਤ ਹੋਏ। ਸੁਨ ਸਾਜਨ ਦੁੱਤਰ ਤਰੀਐ, ਮਿਲ ਸਾਧੂ ਹਰ ਨਾਮ ਉਚਰੀਐ। ਰਹਾਉ। ਏਕ ਬਿਨਾ ਦੂਜਾ ਨਹੀਂ ਜਾਣੈ, ਘਟ ਘਟ ਅੰਤਰ ਪਾਰ ਬ੍ਰਹਮ ਪਛਾਨੈ। ਜੋ ਕਿਛ ਕਰੈ ਸੋਈ ਬੋਲ ਮਾਨੈ, ਆਦਿ ਅੰਤ ਕੀ ਕੀਮਤ ਜਾਣੈ। ਕਹ ਨਾਨਕ ਤਿਸ ਕਾ ਬਲਿਹਾਰੀ, ਜਾ ਕੈ ਹਿਰਦੈ ਵਸੈ ਮੁਰਾਰੀ। ਸੋਹੀ ਮਹੱਲਾ ਪੰਜਵਾਂ। ਗੁਰ ਪਰਮੇਸ਼ਰ ਕਰਨੈ ਹਾਰ, ਸਗਲ ਸਗਲ ਸਿਸ਼ਟ ਕੋ ਦੇ ਆਧਾਰ। ਗੁਰ ਕੇ ਚਰਨ ਕਮਲ ਮਨ ਧਿਆਏ, ਦੁਖ ਦਰਦ ਤਨ ਤੇ ਜਾਏ। ਰਹਾਉ। ਭਵਜਲ ਡੂਬਤ ਸਤਿਗੁਰ ਕਾਢੈ, ਜਨਮ ਜਨਮ ਕਾ ਟੂਟਾ ਕਾਢੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਸੁਖ ਸਹਿਜ ਮਨ ਆਵੈ ਸ਼ਾਂਤ। ਸਰਨ ਕੀ ਰੇਨ ਵਡ ਭਾਗੀ ਪਾਵੈ, ਨਾਨਕ ਗੁਰ ਕੋ ਸਦ ਬਲ ਜਾਵੈ। ਸੋਹੀ ਮਹੱਲਾ ਪੰਜਵਾਂ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕੇ ਅੰਤਰਯਾਮੀ। ਰਹਾਉ। ਚਰਨ ਕਮਲ ਸਿਵ ਲਾਗੇ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਬਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜਿਵੈ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦਹਿ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਸਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੋ ਲੈ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਜਨ ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਸੂਹੀ ਮਹੱਲਾ ਪੰਜਵਾਂ। ਮੀਤ ਸਾਜਨ ਸੁਤ ਬੰਧਪ ਭਾਈ, ਜਤ ਕਤ ਬਿਖੋਰ ਸੰਗ ਸਹਾਈ। ਜਤ ਮੇਰੀ ਪਤ ਮੇਰੀ ਤਨ ਹਰ ਨਾਮ, ਸੁਖ ਸਹਿਜ ਆਨੰਦ ਵਿਸਰਾਮ। ਰਹਾਉ। ਪਾਰ ਬ੍ਰਹਮ ਜਪ ਪਹਿ ਰਸ ਨਾਹੈ, ਕੋਟ ਅਬਦ ਤਿਸ ਵੇਦਤ ਨਾਹੈ। ਹਰ ਜਨ ਸਰਨ ਗੜ ਕੋਟ ਹਮਾਰੇ, ਕਾਲ ਕੰਟਕ ਜਮ ਤਿਸ ਬਿਨ ਬਿਸਨਾ ਬੇਦਾਰ। ਨਾਨਕ ਦਾਸ ਸਦਾ ਬਲਿਹਾਰੀ, ਸੇਵਕ ਸੰਤ ਰਾਜਾ ਰਾਮ ਮੁਰਾਰੀ। ਸੂਹੀ ਮਹੱਲਾ ਪੰਜਵਾਂ।
ਗੁਣ ਗੋਪਾਲ ਪ੍ਰਭ ਕੇ ਨਿਤ ਕਹੋ, ਅੰਜਨ ਮੰਗਲ ਸੁਖ ਚਾਹੋ, ਜਨ ਕਪਟੀ ਸਤ ਨਾਮ ਗਾਓ, ਪੌੜੀ ਨਾ ਕੀ ਗੁਣ ਕਹੋ।